ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੁੱਦਿਆਂ ਤੇ। ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਸਕਿੱਪ ਨਾ ਕਰੋ। ਜੇ ਗੱਲ ਕਰੀਏ ਬਾਈ ਲੱਖਾ ਸਿੰਘ ਸੁਹਾਣਾ ਦੀ, ਕਿਉਂਕਿ ਬਟਾਲਾ ਅੰਬਾਲਾ ਤੋਂ ਆ ਰਿਹਾ ਸੀ, ਉਹ ਸ਼ਰੇਆਮ ਗੁੰਡਾਗਰਦੀ ਪੁਲਿਸ ਕੰਨੀਓਂ, ਪੁਲਿਸ ਪ੍ਰਸ਼ਾਸਨ ਕੰਨੀਓਂ ਧੱਕਾ ਦਿਖਾਇਆ ਗਿਆ। ਕਿਉਂਕਿ ਜੋ ਵੀ ਤੁਹਾਨੂੰ ਮੈਂ ਦੱਸਦਾ, ਜਦੋਂ ਗੁੰਡਾਗਰਦੀ ਹੋਈ ਆ ਹੁਣ ਇੰਨਾ, ਮੰਨ ਲਓ ਜੋ ਅਕਾਲੀਆਂ ਦਾ ਰਾਜ ਸੀਗਾ, ਕੱਟੜ ਲੀਡਰ ਕੋਈ ਵੀ ਕਿਵੇਂ ਵੀ, ਤੇ ਉਦੋਂ ਵੀ ਨਹੀਂ ਕੁਛ ਹੋਇਆ। ਜੋ ਕਾਂਗਰਸ ਪਾਰਟੀ ਦਾ ਰਾਜ ਸੀਗਾ, ਉਦੋਂ ਵੀ ਨਹੀਂ ਪੁਲਿਸ ਗੁੰਡਾਗਰਦੀ ਕਰਦੀ ਸੀ। ਹੁਣ ਕਰਦੀ ਆ ਆਮ ਆਦਮੀ ਪਾਰਟੀ ਦੀ ਸਰਕਾਰ 'ਚ। ਮੈਂ ਮੁੱਖ ਮੰਤਰੀ ਨੂੰ ਬੇਨਤੀ ਕਰਦਾ, ਦੋਨੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇੱਧਰ ਧਿਆਨ ਮਾਰੋ ਜੀ ਮੁੱਖ ਮੰਤਰੀ ਸਾਹਿਬ, ਭਗਵੰਤ ਮਾਨ ਸੀਐਮ ਨੂੰ ਕਹਿਣਾ ਮੈਂ ਵੀ ਗੁੰਡਾਗਰਦੀ ਤੁਸੀਂ ਘਟਾਓ ਜੀ, ਪੁਲਿਸ ਪ੍ਰਸ਼ਾਸਨ ਨੂੰ ਨੱਥ ਪਾਓ ਜੀ। ਸਾਰੀ ਪੰਜਾਬ ਪੁਲਿਸ ਨੂੰ ਮਾੜਾ ਨਹੀਂ ਕਹਿੰਦਾ, ਕੁਛ ਹੈਗੇ ਆ, ਕਿਉਂਕਿ ਜੋ ਲੱਖਾ ਸਿਧਾਣਾ ਨੂੰ ਕਹਿੰਦੇ ਅਸੀਂ ਸ਼ਰੇਆਮ, ਕਹਿੰਦੇ ਅਸੀਂ ਗੁੰਡੇ ਆ, ਕਿਉਂਕਿ ਮੁੱਕੀਆਂ ਮਾਰੀਆਂ ਗਈਆਂ, ਸ਼ਰਟਾਂ ਪਾੜੀਆਂ ਗਈਆਂ, ਕਹਿੰਦੇ ਅਸੀਂ ਕਿਸੇ ਵੀ ਪਰਚੇ 'ਚ ਤੈਨੂੰ ਫਿੱਟ ਕਰ ਸਕਦੇ ਆ ਲੱਖਾ ਸਿੰਘ ਸਿਧਾਣਾ ਨੂੰ। ਕਹਿੰਦੇ ਗੱਲ ਸਹੀ ਆ, ਕਿੰਨੀਆਂ ਹੀ ਮਾਵਾਂ ਦੇ ਪੁੱਤ ਤੋੜ ਤੇ ਇਹਨਾਂ ਨੇ। ਪਹਿਲਾਂ ਪਟਿਆਲੇ ਜਿਹੜਾ ਮਾਰਿਆ ਸੀ ਆ, ਕਹਿੰਦੇ ਉਹਦਾ ਕੀ ਬਣ ਗਿਆ? ਜੋ ਜਨਰਲ ਨੂੰ ਕੁੱਟਿਆ, ਕਹਿੰਦੇ ਅਸੀਂ ਉਹਦਾ ਕੀ ਕਰਤਾ? ਕਹਿੰਦੇ ਕਿਉਂਕਿ ਜੋ ਵੀ ਪੰਜਾਬ ਦੇ ਵਿੱਚ ਦਿਨ ਤੋਂ ਦਿਨ ਕਿਉਂਕਿ ਹਾਲਾਤ ਵਿਗੜਦੇ ਜਾ ਰਹੇ ਆ। ਲੱਖਾ ਸਿੰਘ ਸਿਧਾਣਾ ਦਾ ਬਾਈ ਦਾ ਸਾਥ ਦਿਓ ਪੰਜਾਬੀਓ, ਕਿਉਂਕਿ ਉਹਦੇ ਵੀ ਦੋ ਬੱਚੇ ਆ। ਪਹਿਲਾਂ ਹੋਰ ਵੀਡੀਓ ਵੀ ਪਾਈ ਆ ਇੱਕ ਲੌਂਗ ਮੈਂ, ਦੋ ਮੁੰਡੇ ਆ ਉਹਦੇ, ਦੋ ਲੜਕੇ, ਕਿਉਂਕਿ ਸਾਰਾ ਕੁਝ ਛੱਡ ਕੇ ਉਹ ਬੰਦਾ ਪੰਜਾਬ ਨੂੰ ਸੁਧਾਰਨ ਦੇ ਲਈ, ਕਿਉਂਕਿ ਪੰਜਾਬ ਦੇ ਵਿੱਚ ਹਰ ਇੱਕ ਨੌਜਵਾਨ ਨੂੰ ਕਹਿੰਦਾ ਵੀ ਨਸ਼ੇ ਨਾ ਕਰੋ ਵੀਰੋ, ਨਸ਼ਿਆਂ 'ਚ ਕਿਸੇ ਨੇ ਕੁਛ ਨਹੀਂ ਕੱਢਿਆ। ਕਿਉਂਕਿ ਪੰਜਾਬ ਦੇ ਪ੍ਰਤੀ ਉਹ ਪੰਜਾਬ ਨੂੰ ਮਤਲਬ ਪੰਜਾਬ ਸੇਵਕ, ਕਿਉਂਕਿ ਮੁਲਾਜ਼ਮਾਂ ਨੇ ਵੀ ਕਹਿਤਾ ਪੰਜਾਬ ਪੁਲਿਸ ਨੇ ਵੀ ਤੂੰ ਵੱਡਾ ਪੰਜਾਬ ਸੇਵਕ ਬਣਿਆ ਫਿਰਦਾ ਤੇ ਤੈਨੂੰ ਅਸੀਂ ਬਣਾਉਣੇ ਆ ਬੰਦਾ। ਕਿਉਂਕਿ ਉਹ ਕਹਿੰਦਾ ਵੀ ਮੰਨ ਲਓ ਲੱਖਾ ਸਿੰਘ ਸਿਧਾਣਾ ਦਾ ਕਹਿਣਾ ਵੀ ਸਾਨੂੰ ਐਂ ਕਿਹਾ ਉਹਨੇ ਵੀ ਕਿਸੇ ਵੀ ਪਰਚੇ 'ਚ ਫਿੱਟ ਕਰ ਸਕਦੇ ਆ। ਵਰਿੰਦਰ ਸਿੰਘ, ਪਤਾ ਨਹੀਂ ਪ੍ਰਵਿੰਦਰ ਸਿੰਘ, ਇਹੋ ਜਿਹਾ ਨਾਂ ਗਾ, ਕਿਉਂਕਿ ਪੰਜਾਬ ਪੁਲਿਸ ਹੌਲਦਾਰ ਕਹਿੰਦਾ ਮੈਂ ਆਪ ਪੜ੍ਹਿਆ, ਜਦੋਂ ਮੇਰੇ ਮਾਰੀਆਂ ਨਾ ਕਹਿੰਦਾ ਮੁੱਕੀਆਂ, ਇੱਥੇ ਕਹਿੰਦਾ ਮੇਰੇ ਗੋਲੀ ਲੱਗੀ ਹੋਈ ਆ ਤੇ ਇੱਧਰ ਢਿੱਡ 'ਚ ਕਹਿੰਦਾ ਮੁੱਕੀਆਂ ਮਾਰੀਆਂ, ਸੋਜਾ ਆ ਰਿਹਾ। ਕਹਿੰਦਾ ਮੈਨੂੰ ਐਂ ਫੜ ਲਿਆ ਜਿਵੇਂ ਮੰਨ ਲਓ ਸ਼ੇਰ ਪੈਂਦੇ ਹੁੰਦੇ ਆ ਸ਼ਿਕਾਰ ਨੂੰ ਨਾ, ਤੇ ਜਾਂ ਮੰਨ ਲਓ ਝੁੰਡ ਦੇ ਵਿੱਚ ਕੁੱਤੇ ਪੈਂਦੇ ਹੁੰਦੇ ਆ, ਐਂ ਫੜ ਲਿਆ ਕਹਿੰਦਾ ਵੀ ਜਿਵੇਂ ਇੱਕ ਸ਼ਿਕਾਰ ਨੂੰ ਚੁੰਬੜਦੇ ਆ, ਬਾਹਾਂ ਮਰੋੜ ਲਈਆਂ ਕਹਿੰਦਾ ਮੇਰੀਆਂ। ਤੇ ਹੁਣ ਮੈਂ ਕਹਿਣਾ ਲੱਖਾ ਸਿੰਘ ਬਾਈ ਦਾ ਕਿਉਂਕਿ ਸਾਥ ਦਿਓ ਪੰਜਾਬੀਓ। ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ, ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ ਪੰਜਾਬੀਓ। ਪੰਜਾਬੀ ਹੋਣ ਦੇ ਨਾਤੇ ਆਪਦਾ ਫਰਜ਼ ਸਮਝ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।